ਸ਼ਹੀਦ ਬਲਜੀਤ ਸਿੰਘ ਦੇ ਸਨਮਾਨ 'ਚ ਅਮਰ ਰਹੇ ਦੇ ਨਾਅਰੇ। ਸਿਰਫ 29 ਸਾਲ ਦਾ ਨੌਜਵਾਨ ਸ਼ਹਾਦਤ ਦਾ ਜਾਮ ਪੀ ਗਿਆ। ਹਰ ਪਿੰਡ 'ਚੋਂ ਨਿਕਲਦੇ ਆ, ਉੱਥੇ ਪਿੰਡ ਦੇ ਲੋਕ ਵੀ ਬਾਹਰ ਆ ਕੇ ਖੜ੍ਹੇ ਆ ਸਨਮਾਨ ਦੇ ਵਿੱਚ। ਦੇਖੋ, ਬੱਚੇ ਵੀ ਹੈ। ਸ਼ਹੀਦ ਦਾ ਪਾਰਥਿਵ ਦੇਹ ਜਿਹੜੀ ਉਹਦੇ ਸੰਸਕਾਰ ਦੇ ਲਈ ਪਿੰਡ ਜਾ ਰਹੀ ਹੈ। ਇਹ ਦ੍ਰਿਸ਼ ਹੈ, ਤਸਵੀਰਾਂ ਹੈ ਮਾਣਕੂ ਮਾਜਰੇ ਦੀਆਂ। ਪ੍ਰਸ਼ਾਸਨਿਕ ਅਮਲਾ ਵੀ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ। ਇਹ ਸਾਰੇ ਹੀ ਛੋਟੇ ਛੋਟੇ ਬੱਚੇ ਦੇਖੋ, ਪਹਿਰਾ ਦਿਆਂਗੇ ਠੋਕ ਕੇ।
ਗੇਟ ਪੰਜ ਸੱਤ।
ਬਸ ਰੁਕ ਜਾਓ ਜੀ, ਹੁਣ ਸਾਰੇ ਚੁੱਪ ਕਰ ਜਾਓ।
ਸਲੂਟ। ਡਨ।
ਪਰੇ ਹਟ ਬੜਾ, ਪਰੇ ਹਟ।
ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਨਕ ਦਾਸ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਿਆ ਮੇਰੇ ਕੋਲ ਛੱਡ।
ਹਾਂਜੀ, ਵਾਹਿਗੁਰੂ।
ਉਹਨੂੰ ਲਿਫਾਫਾ ਦੇ। ਥੱਲੇ ਸੁੱਟ ਦੋ, ਥੱਲੇ। ਥੱਲੇ, ਥੱਲੇ ਸੁੱਟੋ। ਥੱਲੇ, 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 ਉੱਪਰ ਨਾ ਪਾ। ਉਹ ਥੱਲੇ ਸੁੱਟ।
ਹੇਠਾਂ ਹੇਠਾਂ ਪਾ ਹੇਠਾਂ।
ਦੋਨੇ ਭਰਾ ਤੇ ਜੀ।
ਦੋ ਭਰਾ ਤੇ?
ਹਾਂਜੀ।
ਤੇ ਫਿਰ ਇਹਦੇ ਮਾਂ-ਬਾਪ?
ਡੈਡੀ ਵੀ ਸਾਲ ਕੁ ਹੋਇਆ ਡੈਥ ਹੋ ਗਈ, 9-10 ਮਹੀਨੇ ਹੋ ਗਏ।
ਅੱਛਾ ਜੀ।
ਹਾਂਜੀ, 1.5 ਸਾਲ ਵਿਆਹ ਨੂੰ ਹੋਇਆ, ਵਹੁਟੀ ਅਜੇ ਪੜ੍ਹਦੀ ਹੈ ਜੀ, ਬੱਚਾ ਕੋਈ ਨਹੀਂ ਹੈ।
ਯਾਨੀ ਕਿ ਇਹ ਦੋ ਭਰਾ ਹੈ।
ਉਹ ਹਾਂ, ਉਹ ਪਾਠ ਕਰਦਾ ਜੀ।
ਦੂਆ ਭਾਈ ਕੀ ਕਰਦਾ ਜੀ? ਅੱਜ ਪਿੰਡ ਝੱਜ ਵਿਖੇ ਸ਼ਹੀਦ ਬਲਜੀਤ ਸਿੰਘ ਦੀ ਸ਼ਹਾਦਤ ਜਿਹੜੀ ਹੋਈ ਹੈ, ਉਹ ਬੜੀ ਦੁਖਦਾਈ ਘਟਨਾ ਹੈ। ਸਾਡੇ ਇਲਾਕੇ ਦੇ ਲਈ ਗਮਗੀਨ ਮਾਹੌਲ ਹੈ। ਉੱਥੇ ਜਾਂਬਾਜ਼ੀ ਦੀ ਵੀ ਜਿਹੜੀ ਮਿਸਾਲ ਪੈਦਾ ਕੀਤੀ ਹੈ, ਕਿਵੇਂ ਇਸ ਜਵਾਨ ਨੇ ਦੋ ਪੈਰਾ ਫੋਰਸ ਦੇ ਵਿੱਚ ਜਦੋਂ ਇਹਦੀ ਹਾਰਡ ਡਿਊਟੀ ਦਾ ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਹੈ, ਸਮਾਂ ਪੂਰਾ ਹੋ ਚੁੱਕਿਆ ਸੀਗਾ ਤੇ ਇਸ ਨੂੰ ਲਾਈਟ ਡਿਊਟੀ ਦੀ ਆਫਰ ਵੀ ਆਈ ਸੀਗੀ, ਪਰ ਇਸ ਜਵਾਨ ਨੇ ਕਿਹਾ ਕਿਸੇ ਹੋਰ ਮਾਂ ਦਾ ਪੁੱਤ ਵੀ ਇਸ ਡਿਊਟੀ ਤੇ ਆਉਣਾ ਹੈ। ਮਸ਼ੀਨ ਗਨ ਤੇ ਤੈਨਾਤ ਸੀਗਾ। ਜਿਹੜੀ ਗੱਡੀ ਵੱਡੀ ਹੁੰਦੀ ਹੈ ਆਰਮੀ ਦੀ, ਇਹ ਰਜੌਰੀ ਸੈਕਟਰ ਦੇ ਵਿੱਚ ਜਿੰਨਾ ਪਤਾ ਲੱਗਿਆ ਇਹ ਘਟਨਾ ਹੁੰਦੀ ਹੈ, ਵਾਰਦਾਤ ਹੁੰਦੀ ਹੈ, ਆਹਮਣਾ ਸਾਹਮਣਾ ਹੁੰਦਾ ਹੈ ਤੇ ਉਸ ਹਾਦਸੇ ਵਿੱਚ ਗੱਡੀ 200 ਫੁੱਟ ਗਹਿਰੀ ਖਾਈ 'ਚ ਗਿਰ ਜਾਂਦੀ, ਜਿਹਦੇ ਵਿੱਚ ਬਲਜੀਤ ਸਿੰਘ ਕਿਉਂਕਿ ਉੱਪਰ ਸੀਗਾ, ਇਹ ਸ਼ਹਾਦਤ ਦਾ ਜਾਮ ਪੀ ਜਾਂਦਾ। ਚਾਰ ਹੋਰ ਜ਼ਿਆਦਾ ਸੀਰੀਅਸ ਇੰਜਰਡ ਹੁੰਦੇ ਆ। ਸੋ ਅੱਜ ਦੀ ਇਸ ਘੜੀ 'ਚ ਅਸੀਂ ਤਾਂ ਇਹੀ ਕਹਾਂਗੇ ਕਿ ਜਿੱਥੇ ਪਰਿਵਾਰ ਵਾਸਤੇ ਬੜੀ ਭਾਰੀ ਦੁੱਖ ਦੀ ਘੜੀ ਹੈ, ਕਿਉਂਕਿ 29 ਸਾਲ ਦਾ ਸਿਰਫ ਜੋ ਨੌਜਵਾਨ, ਸਾਲ ਵਿਆਹ ਨੂੰ ਹੋਇਆ ਸੀਗਾ, ਪਿਤਾ ਦਾ ਜਿਹੜਾ ਅਕਾਲ ਚਲਾਣਾ ਵੀ ਇਸ ਸਾਲ ਦੇ ਵਿੱਚ ਵਿੱਚ ਇਹ ਹੋ ਗਿਆ ਸੀਗਾ। ਸੋ ਔਖੀ ਘੜੀ ਹੈ, ਇਹਨਾਂ ਦਾ ਸਾਥ ਦੇਣ ਲਈ ਸਾਰਾ ਇਲਾਕਾ, ਸਾਰੇ ਲੋਕ ਖੜੇ ਆ। ਉੱਥੇ ਹੀ ਇੱਕ ਸਾਡੇ ਇਲਾਕੇ ਦੀ ਆਵਾਜ਼ ਹੈ। ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਜਵਾਨ ਹੈ। 8-10 ਸ਼ਹਾਦਤਾਂ ਅਸੀਂ ਆਪਣੇ ਅੱਖੀਂ ਦੇਖ ਲਈਆਂ ਆਹੀ ਕੁਝ ਸਾਲਾਂ 'ਚ। ਘੱਟੋ ਘੱਟ ਇਹਨਾਂ ਦੀ ਇੱਕ ਕਾਮਨ ਮਿਨੀਮਮ ਪਲੇਸ ਤੇ ਆਰਮੀ ਲੈਂਡ ਨੂਰਪੁਰ ਬੇਦੀ ਵੀ ਹੈ, ਆਰਮੀ ਲੈਂਡ ਭਲਾਣ ਵੀ ਹੈ, ਆਰਮੀ ਲੈਂਡ ਜਿਹੜੀ ਹੈ ਨੰਗਲ ਬਿਆਣੇ ਵੀ ਹੈ। ਇਹ ਆਰਮੀ ਲੈਂਡ ਦੇ ਵਿੱਚ ਇਹਨਾਂ ਦੀ ਇੱਕ ਜਿਹੜੀ ਪੱਕੀ ਯਾਦਗਾਰ ਬਣਾਈ ਜਾਵੇ, ਤਾਂ ਕਿ ਹਰ ਸਾਲ ਇਹਨਾਂ ਦੇ ਉੱਥੇ ਚਾਹੇ ਸ਼ਰਧਾ ਦੇ ਫੁੱਲ ਭੇਟ ਕਰਨੇ ਹੋਣ ਜਾਂ 15 ਅਗਸਤ 26 ਜਨਵਰੀ ਨੂੰ ਕੋਈ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਕਰਨਾ ਹੋਵੇ, ਇੰਨਾ ਕੁ ਫਿਰ ਮਾਣ ਜਿੱਦਾਂ ਅੱਜ ਲੋਕਾਂ ਨੇ ਦਿੱਤਾ, ਫੁੱਲ ਵਰਸ਼ਾ ਕੀਤੀ ਹੈ, ਸਕੂਲੀ ਬੱਚਿਆਂ ਨੇ ਬਾਹਰ ਨਿਕਲ ਨਿਕਲ ਕੇ, ਇਲਾਕੇ ਦੇ ਲੋਕਾਂ ਨੇ ਵੱਡਾ ਮਾਰਚ ਕੱਢਿਆ, ਇਹੀ ਕੁਝ ਦੇ ਸਕਦੇ। ਇੰਨਾ ਹੀ ਕਹੂੰਗਾ, ਇਸ ਪਾਸੇ ਨੂੰ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਹਿੰਦ।